ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਹੁੰਚੇ ਹਾਂ ਜੀ ਪਿੰਡ ਦੇਹੜ ਗਵਾਰ, ਆਪਣਾ ਕੈਂਪ ਦੇ ਕੋਲ, ਤੁਹਾਡਾ ਆਪਣਾ ਕੈਂਪ ਅਕਾਲੀ ਦਲ ਵਾਰਸ ਪੰਜਾਬ ਤੇ ਰਸਦ ਲੈ ਕੇ ਪਹੁੰਚੇ ਹਾਂ ਜੀ ਹੜ੍ਹ ਪੀੜਤਾਂ ਲਈ। ਜਿੱਥੇ ਇਹ ਕੈਂਪ ਲੱਗਾ ਹੋਇਆ, ਉੱਥੇ ਪਹੁੰਚੇ ਹਾਂ ਜੀ। ਤੇ ਦੇਖੋ, ਉਹਦੇ ਸਾਹਮਣੇ ਦੇਖੋ, ਬਹੁਤ ਸਾਰਾ ਇੱਥੇ ਰਸਦ, ਰਾਸ਼ਨ, ਪੱਠੇ, ਆਹ ਦੇਖੋ, ਬਹੁਤ ਰਾਹਤ ਸਮੱਗਰੀ ਲੈ ਕੇ, ਪਾਣੀ, ਬਹੁਤ ਸਾਰਾ ਰਾਸ਼ਨ ਪਹੁੰਚਿਆ ਆ। ਤੇ ਇੱਥੇ ਤੁਹਾਨੂੰ ਅੱਗੇ ਵੀ ਲੈ ਕੇ ਦਿਖਾਵਾਂਗੇ ਜਿੱਧਰ ਪਾਣੀ ਬਹੁਤ ਜ਼ਿਆਦਾ ਮਾਰ ਕੀਤੀ ਹੋਈ ਆ। ਇਹ ਪਿੰਡ ਦੇ ਵਿੱਚ ਜਿੱਥੇ ਤੱਕ ਪਾਣੀ ਦੀ ਮਾਰ ਜ਼ਿਆਦਾ ਹੋਈ, ਇਹ ਕਦੋਂ ਸੁੱਕੇਗਾ ਤੇ ਜ਼ਿਮੀਂਦਾਰ ਪੈਰਾਂ ਤੇ ਆਊਗਾ? ਕਾਫੀ ਜ਼ਿਆਦਾ ਨੁਕਸਾਨ ਹੋਇਆ ਇੱਥੇ। ਜਿੱਥੇ ਤੁਸੀਂ ਦੇਖ ਰਹੇ ਹੋ, ਸਾਰਾ ਪਾਣੀ ਪਾਣੀ ਹੈ ਜੀ। ਬਾਕੀ ਕੋਈ ਨਹੀਂ, ਤੁਹਾਨੂੰ ਅੱਗੇ ਵੀ ਦਿਖਾਵਾਂਗੇ ਸਾਰੇ। ਜੁੜੇ ਰਹੋ ਸਾਡੇ ਪੇਜ ਨਾਲ। ਕਲਾਨੌਰ ਦੇ ਲਾਗੇ ਪਿੰਡ ਪੈਂਦਾ ਜੀ। ਆ ਤੁਸੀਂ ਦੇਖ ਹੀ ਰਹੇ ਹੋ ਕਿ ਜਿੱਥੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਪਾਣੀ ਹੀ ਪਾਣੀ ਹੈ। ਇਹ ਕੋਈ ਦਰਿਆ ਦਾ ਏਰੀਆ ਨਹੀਂ ਹੈਗਾ, ਨਾ ਕੋਈ ਨਦੀ ਵਗਦੀ ਹੈ ਜੀ। ਇਹ ਸਾਰਾ ਰਾਵੀ ਦਰਿਆ ਦਾ ਪਾਣੀ ਟੁੱਟ ਕੇ ਆਇਆ ਹੋਇਆ ਜੀ ਇੱਧਰ। ਤੁਸੀਂ ਉਹ ਪਾਣੀ ਦੀ ਸਪੀਡ ਚੈੱਕ ਕਰੋ ਜੀ, ਤੇ ਪਾਣੀ ਦੇਖੋ ਸਾਰਾ ਤਕਰੀਬਨ ਕਿੰਨਾ ਜ਼ਿਆਦਾ ਪਾਣੀ ਹੈ ਜੀ। ਪਰ ਨੁਕਸਾਨ ਇੱਥੇ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਹੋ ਗਿਆ ਜੀ। ਇੱਥੇ ਨਾ ਤੁਸੀਂ, ਮੈਂ ਤੁਹਾਨੂੰ ਦਿਖਾਣਾ, ਆਹ ਪਿੰਡ ਹੈ ਜੀ, ਕਿਤੇ ਸ਼ਾਇਦ ਤੁਹਾਡੀ ਨਿਗਾਹ ਪਵੇ ਕਿ ਨਾ ਪਵੇ। ਇਹ ਪਿੰਡ ਛੱਤਾਂ ਤੇ ਰਹਿਣ ਨੂੰ ਮਜਬੂਰ ਹੈ ਜੀ, ਕਿਉਂਕਿ ਬਹੁਤ ਮਾੜੇ ਹਾਲਾਤ ਆ ਪਿੰਡ ਦੇ। ਇਹ ਪਿੰਡ ਦੇ ਵਿੱਚ ਪਾਣੀ ਬਹੁਤ ਆ ਚੁੱਕਾ ਜੀ। ਆਹ ਦੇਖੋ, ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ, ਕਿੰਨਾ ਜ਼ਿਆਦਾ ਪਾਣੀ ਹੈ ਜੀ। ਦੇਖੋ ਜੀ, ਕਿੰਨਾ ਜ਼ਿਆਦਾ ਪਾਣੀ ਹੈ ਔਰ ਇੰਨਾ ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ ਜੀ। ਇਹ ਹੈ ਜੀ ਪਿੰਡ ਦੇਹੜ ਗਵਾਰ।
ਕਿੱਥੇ ਆ ਭਾਜੀ?
ਬਹੁਤ ਪਾਣੀ ਹੈ ਜੀ, ਦੇਖੋ ਪਾਣੀ ਪਾਣੀ। ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਜੀ ਕਿ ਜਿੰਨੇ ਵੀ ਕੋਈ ਵੀ ਸਮੱਗਰੀ ਕਰਨੀ, ਕੋਈ ਰਾਹਤ ਕਰਨਾ, ਕੋਈ ਵੀ ਸੇਵਾ ਕਰਨੀ ਹੈ ਤੇ ਬੇਸ ਕੈਂਪਾਂ ਦੇ ਵਿੱਚ ਕਰੋ, ਕਿਉਂਕਿ ਸਕੈਮ ਬਹੁਤ ਤਗੜਾ ਚੱਲਦਾ ਪਿਆ ਜੀ, ਬਹੁਤ ਤਗੜਾ ਸਕੈਮ ਚੱਲਦਾ ਪਿਆ ਜੀ। ਸਕੈਮ ਇੰਨਾ ਤਗੜਾ ਕਿ ਮੇਨ ਜਿੱਥੇ ਤੱਕ ਰਾਸ਼ਨ ਦੀ ਲੋੜ ਹੈ, ਜਿੱਦਾਂ ਹੁਣ ਆਸ ਪਿੰਡ ਦੇ ਵਿੱਚ ਰਾਹਤ ਸਮੱਗਰੀ, ਰਾਸ਼ਨ ਦੀ ਲੋੜ ਹੈ, ਇੱਥੇ ਤੱਕ ਪਹੁੰਚ ਨਹੀਂ ਰਿਹਾ। ਰਸਤੇ ਦੇ ਵਿੱਚ ਹੀ ਕਾਫੀ ਜ਼ਿਆਦਾ ਲੋਕ ਇਕੱਠਾ ਕਰ ਰਹੇ ਨੇ ਕਿ ਇੰਨਾ ਜ਼ਿਆਦਾ ਰਾਸ਼ਨ ਲੋਕਾਂ ਨੇ ਇਕੱਠਾ ਕਰ ਲਿਆ ਕਿ 6-6 ਮਹੀਨੇ ਦਾ, ਜਿਨ੍ਹਾਂ ਨੂੰ ਲੋੜ ਨਹੀਂ ਹੈ, ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਨਹੀਂ ਪਹੁੰਚ ਰਿਹਾ। ਤੇ ਬੇਸ ਕੈਂਪਾਂ ਦੇ ਵਿੱਚ ਕੋਸ਼ਿਸ਼ ਕਰੋ,
ਆਪਾਂ ਨੂੰ ਗੱਡੀ ਬਹੁਤ ਤੇਜ਼ ਆ।
ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਜਿੰਨੀ ਹੋ ਸਕੇ ਸੇਵਾ ਕਰੋ ਤੇ ਆਪਣੇ, ਕਿਉਂਕਿ ਕਿਸੇ ਨੇ ਨਹੀਂ ਖੜ੍ਹਨਾ ਪੰਜਾਬ ਦੇ ਨਾਲ, ਪੰਜਾਬ ਦੇ ਨਾਲ ਪੰਜਾਬ ਨੂੰ ਹੀ ਖੜ੍ਹਨਾ ਪੈਣਾ ਆ। ਤੇ ਬਹੁਤ ਜ਼ਿਆਦਾ ਨੁਕਸਾਨ ਆ ਜੀ ਇਸ ਪਿੰਡ ਦਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।